ਮਾਮੇ ਜੰਗੀਰ ਸਿੰਘ ਨੇ ਮੈਨੂੰ ਕਿਹਾ, "ਹੋਰ ਸੁਣਾ ਪ੍ਰਾਹੁਣਿਆ, ਕੋਈ ਮਿਲਟਰੀ ਦੀ ਗੱਲਬਾਤ? ਕਿੱਥੇ ਡਿਊਟੀ ਹੈ ਤੇਰੀ ਅੱਜ ਕੱਲ੍ਹ? ਉੱਥੇ ਮਾਹੌਲ ਕਿਵੇਂ ਹੈ?" ਬਜ਼ੁਰਗ ਤਾਂ ਹੀ ਖੁਸ਼ ਹੁੰਦੇ ਹਨ ਜੇ ਅਸੀਂ ਉਹਨਾਂ ਕੋਲ ਬੈਠ ਕੇ ਗੱਲਬਾਤ ਕਰੀਏ ਤੇ ਉਹਨਾਂ ਦੀਆਂ ਗੱਲਾਂ ਸੁਣੀਏ ਤੇ ਸਾਨੂੰ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲਦਾ ਹੈ। ਮਾਮੇ ਦੇ ਦੋਸਤ ਜੰਗੀਰ ਸਿੰਘ ਨੇ ਮਿਲਟਰੀ ਦੀਆਂ ਗੱਲਾਂ ਸੁਣਾਈਆਂ ਤੇ ਕੁਝ ਮਿੰਟਾਂ ਬਾਅਦ ਉਹ ਚੁੱਪ ਹੋ ਗਿਆ। ਮੈਂ ਕਿਹਾ, "ਮਾਮਾ ਜੀ, ਕੀ ਹੋਇਆ?" ਮਾਮਾ ਜੰਗੀਰ ਸਿੰਘ ਕਹਿੰਦਾ, ਹੋਇਆ ਤਾਂ ਕੁਝ ਨਹੀਂ, ਮੈਨੂੰ ਮੇਰੇ ਇੱਕ ਦੋਸਤ ਦੀ ਯਾਦ ਆ ਗਈ ਜੋ ਮੇਰੇ ਨਾਲ ਪਲਟਨ 'ਚ ਸੀ। ਮੇਰਾ ਮਨ ਕਰਦਾ ਹੈ ਕਿ ਉਸ ਨੂੰ ਮਿਲ ਕੇ ਆਵਾਂ। ਮੈਂ ਕਿਹਾ, "ਕਿੱਥੇ ਹੈ ਤੁਹਾਡਾ ਦੋਸਤ? ਜੇ ਇੰਨਾ ਹੀ ਮਨ ਕਰਦਾ ਹੈ, ਮਿਲ ਆਓ।" ਮਾਮਾ ਜੰਗੀਰ ਸਿੰਘ ਕਹਿੰਦਾ, "ਉਹ ਰਾਜਕੋਟ ਗੁਜਰਾਤ ਦਾ ਸੀ ਸ਼ਾਇਦ। ਨਾ ਉਸ ਦਾ ਕੋਈ ਫੋਨ ਨੰਬਰ ਹੈ, ਨਾ ਥਾਂ ਟਿਕਾਣਾ। ਬਸ ਉਹਦੀ ਭੇਜੀ ਹੋਈ ਇੱਕ ਚਿੱਠੀ ਪਈ ਹੈ। ਉਸਨੇ ਬਹੁਤ ਪਹਿਲੇ ਭੇਜੀ ਸੀ ਜਦੋਂ ਉਹ ਸੂਬੇਦਾਰ ਬਣਿਆ ਸੀ। ਉਹ ਮੈਂ ਹਾਲੇ ਤੱਕ ਸਾਂਭ ਕੇ ਰੱਖੀ ਹੋਈ ਹੈ। ਸ਼ਾਇਦ ਕਦੇ ਉਸ ਨੂੰ ਮਿਲ ਪਾਵਾਂ। ਉਸ ਦਾ ਨਾਮ ਐਨ.ਪੀ. ਬੰਗਰੀਆ ਹੈ। ਪੂਰਾ ਨਾਮ ਦੱਸੋ, ਮੈਂ ਕਿਹਾ। ਪੂਰਾ ਨਾਮ ਨੀਰਜਪਤ ਬੰਗਰੀਆ। ਅਸੀਂ ਨੰਬਰੀ ਹੀ ਸਾਂ। ਉਹ ਮੇਰੇ ਤੋਂ ਥੋੜ੍ਹਾ ਜੂਨੀਅਰ ਸੀ, ਮਾਮੇ ਦੇ ਦੋਸਤ ਮਾਮੇ ਜੰਗੀਰ ਸਿੰਘ ਨੇ ਕਿਹਾ। ਸਾਡੇ ਵੇਲੇ ਤਾਂ 150 ਕੁ ਜਵਾਨਾਂ ਦੀ ਇੱਕ ਕੰਪਨੀ ਹੁੰਦੀ ਸੀ। ਕੰਪਨੀ 'ਚ ਦੋ ਅਫਸਰ, ਚਾਰ ਸੂਬੇਦਾਰ ਤੇ ਦੋ ਨਾਇਕ ਸੂਬੇਦਾਰ होते थे। 35 ਕੁ ਜਵਾਨਾਂ ਦਾ ਇੱਕ ਪਲਟੂਨ होती थी। इसी प्रकार चार पलटन होती थी। इनको मिलाकर एक कंपनियां बनती थी। छह कंपनियां से ਇੱਕ ਰੈਜੀਮੈਂਟ। ਮੇਰੇ ਮਾਮੇ ਨੇ ਮਾਮੇ ਜੰਗੀਰ ਸਿੰਘ ਨੂੰ ਟੋਕਿਆ, "ਕੀ ਹਮਕੋ ਤੁਮਕੋ ਕਰਦਾ ਹੈ? ਪੰਜਾਬੀ ਨਹੀਂ ਬੋਲ ਸਕਦਾ? ਵੱਡਾ ਜਰਨੈਲ, ਵੱਡਾ ਕਰਨਲ।" ਜੰਗੀਰ ਸਿੰਘ ਨੇ ਪੈਗ ਖਾਲੀ ਕੀਤਾ ਤੇ ਪੰਜਾਬੀ ਬੋਲਣਾ ਸ਼ੁਰੂ ਕਰ ਦਿੱਤਾ। ਸਾਡੀ ਦੋਸਤੀ ਬਹੁਤ ਗੂੜ੍ਹੀ ਹੁੰਦੀ ਗਈ। ਕਾਕਾ ਤੇਰੇ ਮਾਮੇ ਵਾਂਗਰ। ਇਸੇ ਤਰ੍ਹਾਂ ਇਕੱਠੇ ਹੀ ਬੈਠਦੇ ਸਾਂ। ਰੋਟੀ ਵੀ ਇਕੱਠੇ ਹੀ ਇੱਕੋ ਪਲੇਟ 'ਚ ਖਾਂਦੇ ਸਾਂ। ਘਰ ਦੀ ਬੇਇਤਫਾਕੀ ਕਰਕੇ ਮੈਂ ਛੇਤੀ ਹੀ ਰਿਟਾਇਰਮੈਂਟ ਲੈ ਲਈ ਸੀ, ਕਿਉਂਕਿ ਘਰ ਤੋਂ ਮੈਨੂੰ ਚਿੱਠੀਆਂ ਬਹੁਤ ਪਾਈ ਜਾ ਰਹੇ ਸੀ ਬੇਬੇ ਬਾਪੂ ਕਿ ਘਰ ਆ ਜਾ, ਘਰ ਸਾਂਭ, ਜ਼ਮੀਨ ਸਾਂਭ, ਪਿੱਛੇ ਬੱਚਿਆਂ ਨੂੰ ਵੇਖ ਆ ਕੇ ਪ੍ਰਾਹੁਣਿਆ। ਫਿਰ ਮੈਂ ਆਖਰੀ ਵਾਰ ਬੰਗਰੀਆ ਨੂੰ ਘੁੱਟ ਕੇ ਜੱਫੀ ਪਾ ਕੇ ਮਿਲ ਕੇ ਹੰਝੂਆਂ ਭਰੀਆਂ ਅੱਖਾਂ ਨਾਲ ਘਰ ਆ ਗਿਆ। ਉਦੋਂ ਉਹ ਵੀ ਨਾਇਕ ਹੀ ਸੀ। ਬਾਅਦ ਚ ਬੰਗਰੀਆ ਸੂਬੇਦਾਰ ਪੈਨਸ਼ਨ ਹੋ ਗਿਆ। ਉਸਨੇ ਮੈਨੂੰ ਆਪਣੇ ਪਿੰਡ ਤੋਂ ਇੱਕ ਚਿੱਠੀ ਪਾਈ ਸੀ। ਪੈਨਸ਼ਨ ਦੀ ਪਾਰਟੀ ਤੇ ਬੁਲਾਇਆ ਸੀ। ਮੈਂ ਘਰ ਦੇ ਕੰਮਾਂ ਕਾਰਾਂ ਅਤੇ ਬੈਂਕ ਦੀ ਨੌਕਰੀ ਦੇ ਚੱਕਰ 'ਚ ਕਰਕੇ ਟਾਈਮ ਹੀ ਨਹੀਂ ਕੱਢ ਪਾ ਸਕਿਆ। ਉਸ ਟਾਈਮ ਗਲਤੀ ਕੀਤੀ। ਹੁਣ ਮੈਂ ਪਛਤਾਉਂਦਾ ਹਾਂ ਕਿ ਕਾਸ਼ ਮੈਂ ਆਪਣੇ ਜਿਗਰੀ ਦੋਸਤ ਨੂੰ, ਸੂਬੇਦਾਰ ਬੰਗਰੀਆ ਨੂੰ ਮਿਲ ਆਉਂਦਾ।
ਇਹ ਕਹਿ ਕੇ ਜੰਗੀਰ ਸਿੰਘ ਮਾਮੇ ਦੀਆਂ ਅੱਖਾਂ 'ਚ ਹੰਝੂ ਆ ਗਏ ਤੇ ਜੰਗੀਰ ਸਿੰਘ ਨੂੰ ਦੁਖੀ ਦੇਖ ਮੇਰੇ ਮਾਮੇ ਦੀਆਂ ਅੱਖਾਂ ਵੀ ਛਲਕ ਗਈਆਂ। ਮੈਂ ਮਾਮੇ ਜੰਗੀਰ ਸਿੰਘ ਨੂੰ ਹੌਸਲਾ ਦਿੰਦੇ ਹੋਏ ਕਿਹਾ, ਕੋਈ ਨਾ, ਹੌਸਲਾ ਰੱਖੋ, ਮੈਂ ਲੱਭੂੰ ਉਸ ਦਾ ਥਾਂ ਟਿਕਾਣਾ, ਉਸ ਨੂੰ ਮਿਲਣ ਜਾਵਾਂਗੇ, ਮੈਂ ਲੈ ਕੇ ਜਾਵਾਂਗਾ ਤੁਹਾਨੂੰ ਉਸ ਕੋਲ। ਮੇਰਾ ਮਾਮਾ ਕਹਿੰਦਾ, ਕਿਵੇਂ ਜਾਵਾਂਗੇ ਪ੍ਰਾਹੁਣਿਆ, ਨਾ ਕੋਈ ਟੈਲੀਫੋਨ ਨੰਬਰ, ਨਾ ਕੋਈ ਉਸਦਾ ਕੋਈ ਅਤਾ ਪਤਾ, ਕਿੱਥੇ ਰਹਿੰਦਾ ਹੈ ਕਿੱਥੇ ਨਹੀਂ। ਮੈਂ ਕਿਹਾ, ਮੈਨੂੰ ਚਿੱਠੀ ਤਾਂ ਦਿਖਾਓ ਜੋ ਜੰਗੀਰੇ ਮਾਮੇ ਦੇ ਦੋਸਤ ਸੂਬੇਦਾਰ ਬੰਗਰੀਆ ਨੇ ਭੇਜੀ ਸੀ। ਜੰਗੀਰ ਮਾਮਾ ਰੋਂਦਾ ਰੋਂਦਾ ਘਰ ਚਲਾ ਗਿਆ ਤੇ ਮੁੜ ਕੇ ਚਿੱਠੀ ਲੈ ਕੇ ਆਉਂਦਾ ਹੈ। ਰਹਿੰਦੀ ਕਹਾਣੀ ਕੱਲ੍ਹ ਨੂੰ ਜ਼ਰੂਰ ਸੁਣਨੀ ਜੀ। ਆਤਮਿਕ ਸ਼ਾਂਤੀ। ਕੈਪਟਨ ਅਵਤਾਰ ਸਿੰਘ ਢੱਟ ਦੀ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਜ਼ਰੂਰ ਦੱਸਣਾ ਜੀ। ਧੰਨ।